ਲੈ ਵੀ ਵੀਰ ਮੇਰੋ, ਆਹ ਬੰਦਾ ਲੱਭ ਗਿਆ ਜਿਹੜਾ ਸਕੂਲ ਵਾਲੇ ਛੋਟੇ ਬੱਚਿਆਂ ਦੇ ਮੂਹਰੇ ਨੰਗਾ ਹੋ ਕੇ ਆਪਦਾ ਗੁਪਤ ਅੰਗ ਉਹਨਾਂ ਦੇ ਮੂੰਹ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰਦਾ ਸੀ। ਛੋਟੀ ਜਿਹੀ ਬੱਚੀ ਤੇ ਬੱਚਾ ਦੋਵੇਂ ਜਾਣੇ ਭੈਣ ਭਰਾ ਉਹ ਸਕੂਲੋਂ ਆ ਰਹੇ ਸੀਗੇ। ਇਹਨੇ ਮੋਟਰਸਾਈਕਲ ਰੋਕਿਆ, ਰੋਕ ਕੇ ਆਪਦੀ ਪੈਂਟ ਲਾਹ ਕੇ ਉਹਨਾਂ ਦੇ ਮੂੰਹ ਦੇ ਵਿੱਚ ਇਹਨੇ ਪਾਉਣ ਦੀ ਕੋਸ਼ਿਸ਼ ਕੀਤੀ ਤੇ ਬਾਅਦ ਦੇ ਵਿੱਚ ਤੁਰ ਗਿਆ। ਤੇ ਹੁਣ ਇਹ ਬੰਦਾ ਫੜਿਆ ਗਿਆ। ਇਹਦੀ ਸ਼ਕਲ ਦੇਖ ਲਓ ਚੰਗੀ ਤਰ੍ਹਾਂ। ਇਹ ਗ੍ਰਿਫਤਾਰੀ ਤੁਹਾਨੂੰ ਕੀ ਲੱਗਦਾ? ਇਹ ਗ੍ਰਿਫਤਾਰੀ ਇਹਦੇ ਲਈ ਕਾਫੀ ਨਹੀਂ ਹੈਗੀ। ਸਮਾਜਿਕ ਤੌਰ ਤੇ ਇਹਦੀ ਸੇਵਾ ਹੋਣੀ ਬਣਦੀ ਹੈ। ਚੰਗੀ ਤਰ੍ਹਾਂ ਇਹਦੀ ਸ਼ਕਲ ਨੂੰ ਯਾਦ ਰੱਖਿਓ। ਜਿਸ ਕਿਸੇ ਵੀਰ ਨੂੰ ਵੀ ਪਤਾ ਇਹਦਾ ਪਿੰਡ ਕਿਹੜਾ ਗਾ, ਇਹਦਾ ਨਾਂ ਕੀ ਆ, ਇਹਦੀ ਆਈਡੀ ਸਾਈਡੀ ਕੀ ਆ, ਇਹ ਕਿਸੇ ਵੀ ਸੋਸ਼ਲ ਮੀਡੀਆ ਤੇ ਹੈ ਕਿੱਥੇ, ਇਹ ਪਤਾ ਹੋਵੇ ਜਿਹਨੂੰ, ਜ਼ਰੂਰ ਦੱਸੋ ਕਮੈਂਟਾਂ ਦੇ ਵਿੱਚ। ਵੱਖਰੇ ਤੌਰ ਤੇ ਇਹਦੀ ਸੇਵਾ ਹੋਣੀ ਚਾਹੀਦੀ ਹੈ। ਇਹਨੂੰ ਸਮਝ ਲੱਗੇ ਕਿ ਛੋਟੇ ਬੱਚਿਆਂ ਦੇ ਨਾਲ ਯਾਰ ਕੀ ਮਾਨਸਿਕਤਾ ਤੁਸੀਂ ਦੇਖੋ ਕਿਸ ਲੈਵਲ ਤੱਕ ਇਹਨਾਂ ਦੀ ਗਿਰ ਗਈ ਆ। ਮੈਂ ਤਾਂ ਹੈਰਾਨ ਹੁੰਦਾ ਸੀ, ਕਹਿੰਦੇ ਸੀਗੇ ਵੀ ਇਹ ਜਿਹੜੇ ਭਈਏ ਆ ਉਹ ਛੋਟੇ ਬੱਚਿਆਂ ਨੂੰ ਨਹੀਂ ਬਖਸ਼ਦੇ, 2-2, 3-3 ਸਾਲ ਦੀਆਂ ਬੱਚੀਆਂ ਦੇ ਨਾਲ ਗਲਤ ਕੰਮ ਹੋ ਜਾਂਦੇ ਆ। ਤਾਂ ਇੱਥੇ ਤੁਸੀਂ ਦੇਖੋ, ਇਹਦੇ ਸਿਰ ਤੇ ਪੱਗ ਬੰਨ੍ਹੀ, ਇਹ ਵੀ ਨਸਲ ਉੱਧਰ ਹੋਈ ਆ, ਇਹ ਵੀ ਬੀ ਉੱਧਰਲਾ ਹੀ ਆ। ਇਹ ਜਿੰਨੇ ਵੀ ਹੁਣ ਟੀਕਿਆਂ ਵਾਲੇ ਬੱਚੇ ਹੁੰਦੇ ਆ ਨਾ, ਇਹ ਜਿਹੜੇ ਹੁਣ ਪੈਦਾ ਹੋਏ ਆ, ਇਹ ਉਹਨਾਂ ਨਸਲ ਦੇ ਵਿੱਚੋਂ ਹੀ ਆ, ਹੋਵੇ ਨਾ ਹੋਵੇ। ਇਹਦੀ ਸ਼ਕਲ ਨੂੰ ਗੌਰ ਨਾਲ ਦੇਖੋ। ਹਲੇ ਵੀ ਇਹਨੂੰ ਬਾਰ-ਬਾਰ ਉਹ ਪੁੱਛੀ ਜਾਂਦਾ, ਤੈਨੂੰ ਸ਼ਰਮ ਆਉਂਦੀ? ਇਹਨੂੰ ਅਕਲ, ਇਹਦਾ ਦਿਮਾਗ ਕਿੱਥੇ ਡੈੱਡ ਹੋਇਆ ਪਿਆ। ਜਿਹੜੇ ਯਾਰ ਤੁਸੀਂ ਹਿਸਾਬ ਲਾ ਲਓ ਤੁਸੀਂ, ਕੌਮ ਜਿਹੜੀ ਇੱਥੇ ਪੰਜਾਬੀ ਗਾਣੇ, ਕਹਿੰਦੇ ਹਥਿਆਰਾਂ ਵਾਲੇ ਗਾਣੇ ਤਾਂ ਬੈਨ ਆ, ਨਸ਼ੇ ਵਾਲੇ ਗਾਣੇ ਚੱਲਦੇ ਆ। ਇੱਥੇ ਪ੍ਰੈਗਾ ਕੈਪਸੂਲਾਂ ਤੇ ਗਾਣੇ ਚੱਲਦੇ ਆ, ਇੱਥੇ ਕੂਲ ਲਿਪ ਤੇ ਗਾਣੇ ਚੱਲਦੇ ਆ, ਸ਼ਰਾਬ ਤੇ ਗਾਣੇ ਚੱਲਦੇ ਆ। ਸਰੇਆਮ ਗਾਣੇ ਨਸ਼ਿਆਂ ਦੇ ਉੱਤੇ, ਨਸ਼ੇ ਨੂੰ ਪ੍ਰਮੋਟ ਕੀਤਾ ਜਾਂਦਾ ਇੰਸਟਾਗ੍ਰਾਮ ਤੇ। ਤੇ ਇਹੋ ਜਿਹੇ ਲੱਲੂ, ਇਹੋ ਜਿਹੇ ਨਸ਼ੇ ਕਰਕੇ ਇਹੋ ਜਿਹੇ ਕੰਮ ਹੀ ਕਰਨਗੇ। ਕਿਉਂ ਨਹੀਂ ਕੋਈ ਸਰਕਾਰ ਕਾਰਵਾਈ ਕਰਦੀ? ਕਿਉਂ ਨਹੀਂ ਪਰਚੇ ਕਰਦੀ ਕਿ ਜਿਹੜੇ ਨਸ਼ਿਆਂ ਤੇ ਗਾਣੇ, ਜਿਹੜੇ ਨਵੇਂ ਨਵੇਂ ਕੈਪਸੂਲਾਂ ਤੇ ਗਾਣੇ ਜਿਹੜੇ ਗਾਉਂਦੇ ਆ? ਹਥਿਆਰਾਂ ਤੇ ਤਾਂ ਕਰਾਂਗੇ, ਹਥਿਆਰ ਨਾ ਕੋਈ ਚੱਕ ਲਵੇ, ਪਰ ਨਸ਼ੇ ਜਿੰਨੇ ਮਰਜ਼ੀ ਪੰਜਾਬੀ ਚੱਕੀ ਫਿਰਨ, ਉਹਨੂੰ ਜਿੰਨਾ ਮਰਜ਼ੀ ਪ੍ਰਮੋਟ ਕਰ ਲਵੋ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ ਜੀ, ਇਹ ਬੰਦੇ ਦਾ ਕੀ ਹੱਲ ਹੋਣਾ ਚਾਹੀਦਾ ਗਾ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ ਪ੍ਰੋਜੈਕਟ ਵਿਜ਼ਡਮ।